ਦਾ ਜੋ ਪਿੰਡ ਪੱਤੜ ਕਲਾਂ ਸੀ, ਇਸ ਤੋਂ ਹੀ ਉਹਨਾਂ ਨੇ ਨਾਮ ਆਪਣਾ, ਕਿਉਂਕਿ ਅੰਗਰੇਜ਼ੀ ਵਿੱਚ ਪੱਤੜ ਨੂੰ PATAR ਲਿਖਿਆ ਜਾਂਦਾ ਹੈ, ਉਸ ਪੱਤੜ ਤੋਂ ਆਪ ਜੀ ਦਾ ਜੋ ਤਖੱਲਸ ਹੈ ਪਾਤਰ ਬਣ ਗਿਆ। ਆਪ ਜੀ ਨੇ ਸਿੱਖ ਜਗਤ ਦੀ, ਖਾਸ ਕਰਕੇ ਪੰਜਾਬੀਆਂ ਦੀ ਬਹੁਤ ਆਪਣੇ ਅਣਮੁੱਲੇ ਵਿਚਾਰ ਦੇ ਕੇ ਐਜ਼ ਕਵੀ ਦਰਬਾਰ ਸਭ ਨੂੰ ਨਵਾਜਿਆ। ਉਹ ਬੜੇ ਸੁਘੜ ਸਿਆਣੇ ਕਵੀ ਸਨ, ਇਸੇ ਕਰਕੇ ਉਹਨਾਂ ਨੂੰ ਪਦਮ ਸ਼੍ਰੀ ਦਾ ਜੋ ਖਿਤਾਬ ਵੀ ਮਿਲਿਆ। ਆਪ ਜੀ ਦਾ ਜਨਮ ਤੋਂ ਜੋ ਨਾਮ ਸੀ ਸਰਦਾਰ ਸੁਰਜੀਤ ਸਿੰਘ ਜੀ ਹੁੰਜਣ, ਸਾਨੂੰ ਇਸ ਗੱਲ ਤੇ ਮਾਣ ਹੈ ਕਿ ਉਹ ਰਾਮਗੜ੍ਹੀਆ ਪਰਿਵਾਰਾਂ ਵਿੱਚ ਜਨਮ ਲਿਆ ਉਹਨਾਂ ਨੇ। ਆਪ ਜੀ 79 ਸਾਲ ਦੀ ਉਮਰ ਜੀ ਕੇ ਜਿਸ ਦਿਨ ਰਾਤ ਨੂੰ ਸੌਂ ਕੇ ਸਵੇਰੇ ਨਹੀਂ ਉੱਠੇ, ਇੱਕ ਦਿਨ ਪਹਿਲਾਂ ਬਰਨਾਲੇ ਜਾ ਕੇ ਉਹ ਇੱਕ ਸਮਾਗਮ ਦੇ ਵਿੱਚ ਜਾ ਕੇ ਆਪਣੀਆਂ ਕਵਿਤਾਵਾਂ ਤੇ ਉੱਥੇ ਦਾ ਜੋ ਲੋਕੀ ਆਏ ਸਨ ਉਹਨਾਂ ਨੂੰ ਸੰਬੋਧਨ ਕਰਕੇ ਆਏ। ਘਰ ਆ ਕੇ ਸੁੱਤੇ ਤੇ ਸਵੇਰ ਨੂੰ ਸੁੱਤੇ ਪਏ ਰਹਿ ਗਏ। ਸਾਰੀ ਦੁਨੀਆ ਨੂੰ ਕਿਉਂ, ਖਾਸ ਕਰਕੇ ਉਹ ਕਵੀ ਸਨ, ਪਰ ਪਰਿਵਾਰ ਨੂੰ ਇਹਨਾਂ ਗੱਲਾਂ ਦਾ ਬਹੁਤ ਧੋਖਾ ਰਹਿੰਦਾ ਹੈ ਕਿ ਕੋਈ ਕਹਿਣੇ ਵਾਲੀ ਕੋਈ ਗੱਲ ਹੁੰਦੀ ਹੈ ਜਿਹੜੀ ਅਖੀਰੀ ਦਿਨਾਂ ਤੇ ਨਹੀਂ ਕਰ ਸਕੇ। ਪਰ ਇਸ ਦੁਨੀਆ ਤੋਂ ਜਾਣੇ ਵਾਲੇ ਵਾਸਤੇ ਇਸ ਤੋਂ ਸੁਭਾਗ ਦਾ ਮੌਕਾ ਹੋਰ ਕੋਈ ਨਹੀਂ ਹੁੰਦਾ, ਬਿਨਾਂ ਕਿਸੇ ਦੁੱਖ ਤਕਲੀਫ ਦੇ ਬੰਦਾ ਸੁੱਤਾ ਪਿਆ ਜਾਏਗਾ। ਸੋ ਉਹਨਾਂ ਦੇ ਪਰਿਵਾਰ ਨੂੰ ਮਹਾਰਾਜ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ।